ਸੀਗਾ ਬਹੁਤ ਰੇਅਰ ਆ, ਰੇਅਰ ਕਿੰਨੇ ਪਾਪੂਲੇਸ਼ਨ ਦੇ ਪਿੱਛੇ ਇੱਕ ਹੁੰਦਾ ਹੈ?
ਸਰ, ਅੱਠ ਸੌ ਕਰੋੜ ਦੀ ਪਾਪੂਲੇਸ਼ਨ ਹੈ ਜੀ ਸੰਸਾਰ ਦੀ। ਲਿਟਰੇਚਰ ਦੇ ਵਿੱਚ ਸੌ ਤੋਂ ਘੱਟ ਕੇਸ, ਇਹ ਸਾਫ ਮੈਂ ਤੁਹਾਨੂੰ ਦਿਖਾ ਸਕਦਾ ਹਾਂ। ਸਭ ਤੋਂ ਲੇਟੈਸਟ ਕੇਸ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਛਪਿਆ, ਇਜਿਪਸ਼ੀਅਨ ਹਾਰਟ ਜਰਨਲ ਦੇ ਵਿੱਚ ਛਪਿਆ, ਉਹਦੇ 'ਚ ਉਹਨਾਂ ਨੇ ਸਾਫ਼ ਲਿਖਿਆ ਹੈ ਕਿ less than hundred cases are reported worldwide.
Doctor ਸਾਹਿਬ, ਬੱਚਾ ਤੁਹਾਡੇ ਕੋਲ ਸਿੱਧਾ ਆਇਆ ਜਾਂ ਕਿਸ ਤਰ੍ਹਾਂ, ਕਿਸ ਇੱਥੋਂ?
ਸਰ, ਬੱਚੇ ਨੂੰ ਜੀ ਸਿਵਲ ਹਸਪਤਾਲ ਦੁਆਰਾ ਰੈਫਰ ਕੀਤਾ ਗਿਆ ਸੀ ਈਕੋ ਕਰਵਾਉਣ ਵਾਸਤੇ।
ਈਕੋ ਕਰਵਾਉਣ ਵਾਸਤੇ, ਤੋਂ ਤੋਂ ਪਤਾ ਤੁਹਾਡੇ ਕੋਲ ਆ ਗਿਆ?
ਜੀ ਜੀ।
ਇਹ ਡਾਕਟਰ ਸਾਹਿਬ, ਇਹਦਾ ਖਰਚਾ ਖੁਰਚਾ ਕਿੰਨਾ ਕੁ ਲੱਗਾ?
ਬੱਚੇ ਦਾ ਜੀ ਆਯੁਸ਼ਮਾਨ ਭਾਰਤ ਦੇ ਅਧੀਨ ਹੋਇਆ ਜੀ, ਇਹਦਾ ਕੋਈ ਖਰਚਾ ਨਹੀਂ ਲੱਗਿਆ, ਬਿਲਕੁਲ ਫ੍ਰੀ ਆਫ ਕਾਸਟ ਇਲਾਜ ਹੋਇਆ ਜੀ।
ਠੀਕ ਹੈ, thank you.
Sir, ਪੂਰੇ ਭਾਰਤ ਵਿੱਚ ਹੋਰ ਵੀ ਕੇਸ ਕੀ ਆਇਆ ਗਾ ਇਸ ਤਰ੍ਹਾਂ ਦਾ?
ਜੀ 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 ਭਾਰਤ ਵਿੱਚ ਲਗਭਗ ਵੀਹ ਤੋਂ ਪੱਚੀ ਕੇਸਸ ਹਨ ਜੋ ਭਾਰਤ ਦੇ ਵਿੱਚ ਇਸ ਬਿਮਾਰੀ ਦੇ ਹੋਏ ਹੈ, ਪਰ ਪਰਕੂਟੇਨੀਅਸ ਵਿਧੀ ਨਾਲ, ਜਿਸ ਵਿਧੀ ਦੇ ਨਾਲ ਇਹਦਾ ਇਲਾਜ, ਦੇਖੋ, ਇੱਕ ਤਾਂ ਡਾਇਗਨੋਸ ਹੋਣਾ, ਡਾਇਗਨੋਸ ਹੋਏ ਆ ਕੇਸਸ, ਵੀਹ ਤੋਂ ਪੱਚੀ ਕੇਸਸ, ਪਰ ਇਲਾਜ ਇਸ ਵਿਧੀ ਨਾਲ ਹੋਣਾ ਉਹ ਦਸ ਤੋਂ ਵੀ ਘੱਟ ਹਨ।
ਠੀਕ ਹੈ ਸਰ, thank you. ਚੱਕੋ ਬਈ ਸਾਰੇ।
ਨਾਨਕ ਦੇਵ ਹਸਪਤਾਲ ਅੰਮ੍ਰਿਤਸਰ ਵਿਖੇ ਐਜ਼ ਏ ਸਹਾਇਕ ਪ੍ਰੋਫੈਸਰ ਕਾਰਡੀਓਲੋਜੀ ਵਿਭਾਗ ਵਿੱਚ ਪਿਛਲੇ ਤਿੰਨ ਸਾਲਾਂ ਤੋਂ ਕੰਮ ਕਰ ਰਿਹਾ। ਇਹ ਸਾਡੀ ਪੂਰੀ ਕਾਰਡੀਓਲੋਜੀ ਵਿਭਾਗ ਦੀ ਟੀਮ ਹੈ। ਅੱਜ ਜਿਸ ਸੰਦਰਭ ਦੇ ਵਿੱਚ ਅਸੀਂ ਸਾਰੇ ਇੱਥੇ ਇਕੱਠੇ ਇਕੱਤਰ ਹੋਏ ਹਾਂ, ਉਹ ਇੱਕ ਬੜੀ ਰੇਅਰ ਤੇ ਦੁਰਲੱਭ, ਅਤੀ ਦੁਰਲੱਭ ਬਿਮਾਰੀ ਬਾਰੇ ਅਸੀਂ ਕੁਝ ਚਾਨਣਾ ਪਾਉਣਾ ਚਾਹੁੰਦੇ ਹਾਂ। ਇਹ ਬਿਮਾਰੀ ਇੱਕ ਜਨਮਜਾਤ ਦਿਲ ਦੀ ਬਿਮਾਰੀ ਹੈ, ਜਿਸ ਵਿੱਚ ਦਿਲ ਦੇ ਦੋ ਹਿੱਸਿਆਂ ਦੇ ਵਿੱਚ ਇੱਕ ਅਬਨੋਰਮਲ ਕਮਿਊਨੀਕੇਸ਼ਨ, ਕਹਿਣ ਦਾ ਮਤਲਬ ਜੋ ਨਾਰਮਲੀ ਨਹੀਂ ਹੁੰਦਾ, ਇੱਕ ਦੋ ਹਿੱਸਿਆਂ ਦੇ ਵਿੱਚ ਇੱਕ ਅਬਨੋਰਮਲ ਕਮਿਊਨੀਕੇਸ਼ਨ ਬਣ ਜਾਂਦਾ ਹੈ, ਜਿਸ ਦੇ ਕਰਕੇ ਦਿਲ ਦੀਆਂ ਸੱਜੇ ਪਾਸੇ ਦਾ ਕਨੈਕਸ਼ਨ ਖੱਬੇ ਪਾਸੇ ਦੇ ਨਾਲ ਹੋ ਜਾਂਦਾ ਹੈ, ਜਿਸ ਕਰਕੇ ਇੱਕ ਗੰਦਾ ਖੂਨ, ਜੋ ਕਿ ਨਾਰਮਲੀ ਦਿਲ ਦਾ ਜੋ ਸੱਜਾ ਹਿੱਸਾ ਹੈ, ਉਹ ਇੱਕ ਪਲਮਨਰੀ ਆਰਟਰੀ ਦੁਆਰਾ, ਇੱਕ ਮੋਟੀ ਨਾੜੀ ਦੁਆਰਾ ਫੇਫੜਿਆਂ ਤੱਕ ਪਹੁੰਚਾਉਂਦਾ ਹੈ। ਉੱਥੇ ਕੀ ਹੁੰਦਾ ਹੈ, ਫੇਫੜੇ ਉਸ ਖੂਨ ਨੂੰ ਉਹਦੇ 'ਚ ਆਕਸੀਜਨ ਪਾ ਕੇ ਉਸ ਨੂੰ ਆਕਸੀਜਨੇਟਡ ਜਾਂ ਚੰਗਾ ਖੂਨ ਦੇ ਵਿੱਚ ਤਬਦੀਲ ਕਰ ਦਿੰਦੇ ਆ। ਉਸ ਤੋਂ ਬਾਅਦ ਉਹ ਖੂਨ ਦਿਲ ਦੇ ਖੱਬੇ ਪਾਸੇ ਵਿੱਚ ਆਉਂਦਾ ਹੈ ਤੇ ਉੱਥੋਂ ਉਹ ਖੂਨ ਸਰੀਰ ਦੇ ਸਾਰੇ ਅੰਗਾਂ ਵਿੱਚ ਪਹੁੰਚਦਾ ਹੈ। ਪਰ ਇਸ ਬਿਮਾਰੀ ਵਿੱਚ ਕੀ ਹੁੰਦਾ ਹੈ ਕਿ ਫੇਫੜਿਆਂ ਤੱਕ ਪਹੁੰਚਣ ਤੋਂ ਪਹਿਲਾਂ ਹੀ ਪਲਮਨਰੀ ਆਰਟਰੀ ਤੋਂ ਇੱਕ ਅਲੱਗ ਨਾੜ ਨਿਕਲਦੀ ਹੈ ਤੇ ਉਹ ਦਿਲ ਦੇ ਖੱਬੇ ਪਾਸੇ ਵਿੱਚ ਉਸ ਖੂਨ ਨੂੰ ਲੈ ਕੇ ਚਲੀ ਜਾਂਦੀ ਹੈ, ਜਿਸ ਦੇ ਕਰਕੇ ਚੰਗੇ ਖੂਨ ਦਾ ਤੇ ਗੰਦੇ ਖੂਨ ਦਾ ਆਪਸ ਦੇ ਵਿੱਚ ਮਿਕਸਚਰ ਹੋਣਾ ਸ਼ੁਰੂ ਕਰ ਦਿੰਦਾ ਹੈ।
ਤੇ ਇਸ ਨੂੰ ਅਸੀਂ ਅੰਗਰੇਜ਼ੀ ਦੀ ਭਾਸ਼ਾ ਦੇ ਵਿੱਚ ਜਾਂ ਮੈਡੀਕਲ ਦੀ ਭਾਸ਼ਾ ਦੇ ਵਿੱਚ right pulmonary artery to left atrium communication ਜਾਂ ਫਿਸਚੂਲਾ ਸ਼ਬਦ ਦਾ ਇਸਤੇਮਾਲ ਕਰਦੇ ਹਾਂ। ਇਸ ਬਿਮਾਰੀ ਦੀ ਜਦੋਂ ਕਿ ਖੋਜ ਅੱਜ ਤੋਂ ਲਗਭਗ ਕਈ ਦਹਾਕੇ ਪਹਿਲਾਂ ਉੱਨੀ ਸੌ ਪੰਜਾਹ ਦੇ ਵਿੱਚ ਇੱਕ ਅਮਰੀਕੀ ਕਾਰਡੀਓਲੋਜਿਸਟ ਡਾਕਟਰ ਐਲਨ ਫਰੀਡਲਿਚ ਨੇ ਕੀਤੀ ਸੀ ਤੇ ਉਸਨੇ ਚਾਰ ਵੱਖ-ਵੱਖ ਤਰ੍ਹਾਂ ਦੇ ਇਸ ਫਿਸਚੂਲਾ ਦਾ ਡਿਸਕ੍ਰਿਪਸ਼ਨ ਦਿੱਤੀ, ਪਰ ਲਿਟਰੇਚਰ ਦੇ ਵਿੱਚ ਦੋ ਹਜ਼ਾਰ ਚੌਵੀ ਤੱਕ ਸੌ ਤੋਂ ਵੀ ਘੱਟ ਕੇਸ ਰਿਪੋਰਟ ਹੋਏ ਹਨ। ਤਾਂ ਇਸ ਦੇ ਵਿੱਚ ਹੁੰਦਾ ਕੀ ਹੈ, ਕਿਉਂਕਿ ਬੱਚਾ ਨੀਲਾ ਪੈਂਦਾ ਹੈ ਤਾਂ ਬੱਚਾ ਆਮ ਬੱਚਿਆਂ ਦੇ ਨਾਲੋਂ ਘੱਟ ਵਾਧਾ ਫੁੱਲਦਾ ਹੈ, ਉਸ ਨੂੰ ਸਾਹ ਚੜ੍ਹਦਾ ਹੈ ਅਤੇ ਨਾਲ ਨਾਲ ਉਸ ਨੂੰ ਹੋਰ ਤਕਲੀਫਾਂ ਜਿਵੇਂ ਕਿ ਹੀਮੋਗਲੋਬਿਨ ਦਾ ਬਹੁਤ ਜ਼ਿਆਦਾ ਹੋ ਜਾਣਾ ਜਾਂ ਸ਼ੰਟ ਕਰਕੇ ਕਈ ਵਾਰ ਇਨਫੈਕਸ਼ਨ ਜਾਂ ਕੋਈ ਕਲੌਟ ਸੱਜੇ ਪਾਸੇ ਤੋਂ ਖੱਬੇ ਪਾਸੇ ਲੈ ਜਾ ਕੇ ਅਧਰੰਗ, ਦਿਮਾਗ ਦਾ ਦੌਰਾ ਜਿਸ ਨੂੰ ਅਸੀਂ ਮਿਰਗੀ ਕਹਿ ਸਕਦੇ ਹਾਂ, ਇਸ ਤਰ੍ਹਾਂ ਦੇ ਲੱਛਣ ਦੇ ਨਾਲ ਵੀ ਬੱਚਾ ਆ ਸਕਦਾ ਹੈ। ਹੁਣ ਜਦੋਂ ਕਿ ਹਜੇ ਤੱਕ ਲਿਟਰੇਚਰ ਦੇ ਵਿੱਚ ਕੀ ਸੀ, ਮੈਕਸੀਮਮ ਕੇਸਸ ਦੇ ਵਿੱਚ ਕੀ ਕੀਤਾ ਗਿਆ, ਇੱਕ ਓਪਨ ਹਾਰਟ ਸਰਜਰੀ ਕਰਕੇ ਇਸ ਕਮਿਊਨੀਕੇਸ਼ਨ ਨੂੰ ਆਪਸ ਦੇ ਵਿੱਚ ਕੱਟ ਕੇ ਦੁਬਾਰਾ ਸੂਚਰ ਕੀਤਾ ਗਿਆ। ਤਾਂ ਉਹ ਇੱਕ ਬੜਾ ਹੀ ਕਿਉਂਕਿ ਔਖਾ, ਪਲੱਸ ਉਹਦੇ ਵਿੱਚ ਕੀ ਹੈ, ਬੱਚੇ ਨੂੰ ਰਿਸਕ ਵੀ ਰਹਿੰਦਾ ਐਡੇ ਵੱਡੀ ਸਰਜਰੀ ਦੇ ਵਿੱਚ। ਇੱਕ ਨਵੀਂ ਟੈਕਨੀਕ ਆਉਂਦੀ ਹੈ ਜਿਸ ਨੂੰ ਅਸੀਂ ਪਰਕੂਟੇਨੀਅਸ ਟੈਕਨੀਕ ਕਹਿੰਦੇ ਹਾਂ। ਉਸ ਦੇ ਵਿੱਚ ਕੀ ਕੀਤਾ ਜਾਂਦਾ ਹੈ ਕਿ ਪੈਰ ਦੇ ਰਸਤੇ ਦੇ ਵਿੱਚ ਜਾ ਕੇ ਫਲੋਰੋਸਕੋਪੀ ਦੀ ਮਦਦ ਦੇ ਨਾਲ ਅਸੀਂ ਇਹਨਾਂ ਦੋਨਾਂ ਕਮਿਊਨੀਕੇਸ਼ਨਸ ਦੇ ਵਿੱਚ ਆਪਸ ਦਾ ਕਨੈਕਸ਼ਨ ਨੂੰ ਇੱਕ ਡਿਵਾਈਸ ਲਗਾ ਕੇ, ਜਿਸ ਤਰ੍ਹਾਂ ਅਸੀਂ ਨਾ ਨੀਲੇ ਪੈਣ ਵਾਲੇ ਛੇਦ A S D, V S D, P D A 'ਚ ਡਿਵਾਈਸ ਲਗਾਉਂਦੇ ਹਾਂ, ਉਹ ਡਿਵਾਈਸ ਲਗਾ ਕੇ ਇਸ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਤਾਂ ਜੇ ਅਸੀਂ ਇਸ ਨੂੰ ਦੇਖਿਆ ਜਾਵੇ ਤਾਂ ਲਗਭਗ ਇਸ ਤਰੀਕੇ ਦੇ ਨਾਲ ਪੂਰੇ ਵਿਸ਼ਵ ਦੇ ਵਿੱਚ ਵੱਧ ਤੋਂ ਵੱਧ ਵੀਹ ਤੋਂ ਪੱਚੀ ਕੇਸਸ ਹੀ ਐਸੇ ਹਨ ਜੋ ਕਿ ਇਸ ਤਰੀਕੇ ਦੇ ਨਾਲ ਪਰਕੂਟੇਨੀਅਸ ਵਿਧੀ ਦੇ ਨਾਲ ਜਿਨ੍ਹਾਂ ਦਾ ਇਲਾਜ ਕੀਤਾ ਗਿਆ ਹੈ। ਭਾਰਤ ਦੇ ਵਿੱਚ ਆਲ ਇੰਡੀਆ ਇੰਸਟੀਚਿਊਟ ਦੁਆਰਾ ਵੀ ਇੱਕ ਕੇਸ ਰਿਪੋਰਟ ਹੈ, ਪੀਜੀਆਈ ਚੰਡੀਗੜ੍ਹ ਦੁਆਰਾ ਵੀ ਇੱਕ ਕੇਸ ਰਿਪੋਰਟ ਹੈ, King George Medical University Lucknow ਦੁਆਰਾ ਦੋ ਕੇਸ ਰਿਪੋਰਟ ਹਨ, ਡਾਕਟਰ ਸਿਵਾ ਕੁਮਾਰ ਦੀ ਸੰਸਥਾ ਜੋ ਕਿ ਚੇਨਈ ਦਾ ਇੱਕ ਬਹੁਤ ਵੱਡਾ ਹਸਪਤਾਲ ਹੈ, ਉਸ ਦੁਆਰਾ ਇੱਕ ਕੇਸ ਰਿਪੋਰਟ ਹੈ। ਤਾਂ ਇਸ ਤਰ੍ਹਾਂ ਵੱਖ-ਵੱਖ ਜਗ੍ਹਾ ਦੇ ਵਿੱਚ ਇਹ ਕੋਈ ਇੱਕ ਅੱਧਾ ਕੇਸ ਰਿਪੋਰਟ ਹੈ। ਪੰਜਾਬ ਦਾ ਇਹ ਪਹਿਲਾ ਕੇਸ ਹੈ ਕਿਉਂਕਿ ਬਹੁਤ ਹੀ ਦੁਰਲੱਭ ਬਿਮਾਰੀ ਹੈ ਜਿਸ ਨੂੰ ਸਭ ਤੋਂ ਪਹਿਲਾਂ ਤਾਂ ਇੱਕ ਡਾਇਗਨੋਸ ਕੀਤਾ ਗਿਆ ਤੇ ਫਿਰ ਪਰਕੂਟੇਨੀਅਸ ਵਿਧੀ ਦੁਆਰਾ ਇਸ ਦਾ ਕਲੋਜ਼ ਕੀਤਾ ਗਿਆ।
ਇਹਨੂੰ ਸਮਝਣ ਦੇ ਵਿੱਚ ਕਿੰਨੀ ਕੁ ਤੁਹਾਨੂੰ ਅ, ਮੁਸ਼ਕਲ ਆਈ ਸੀ, ਕਿਉਂਕਿ ਇਹ ਬਹੁਤ ਘੱਟ ਕੇਸ ਨੇ, ਤੁਹਾਨੂੰ ਅ, ਕਿਸ ਤਰੀਕੇ ਨਾਲ ਇਹਨੂੰ ਸਮਝਿਆ?
ਦੇਖੋ ਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਜਦੋਂ ਬੱਚਾ ਸਭ ਤੋਂ ਪਹਿਲੀ ਵਾਰ ਮੇਰੇ ਕੋਲੇ ਆਇਆ ਤਾਂ ਇਸ ਦੀ ਜਦੋਂ ਅਸੀਂ ਈਕੋ ਕੀਤੀ ਗਈ ਤਾਂ ਨਾਰਮਲੀ ਜਿਹੜੇ ਨੀਲੇ ਪੈਣ ਵਾਲੇ ਬੱਚੇ ਹੁੰਦੇ ਆ, ਉਹਨਾਂ ਦੀ ਈਕੋ ਦੇਖਦਿਆਂ ਹੀ ਸਾਨੂੰ ਸਭ ਕੁਝ ਸਮਝ 'ਚ ਆ ਜਾਂਦਾ ਵੀ ਕੀ ਹੈ। ਤੇ ਜਦੋਂ ਇਹਦੀ ਈਕੋ ਕੀਤੀ ਤਾਂ ਉਸ ਦੇ ਵਿੱਚ ਸਿਰਫ ਇੱਕ ਦਿਲ ਦੇ ਖੱਬੇ ਪਾਸੇ ਵਿੱਚ ਹਲਕਾ ਜਿਹਾ ਜ਼ਰੂਰਤ ਤੋਂ ਜ਼ਿਆਦਾ ਉਹ ਵੱਡਾ ਸੀ।
ਹੋਰ ਕੋਈ ਅਬਨੋਰਮੈਲਿਟੀ ਨਹੀਂ ਲੱਗ ਰਹੀ ਸੀ। ਤਾਂ ਜਿਸ ਕਰਕੇ ਅਸੀਂ ਇੱਕ ਨੈਕਸਟ ਲੈਵਲ ਦੀ ਈਕੋ ਹੁੰਦੀ ਹੈ ਜਿਸ ਨੂੰ ਅਸੀਂ ਬੱਬਲ ਸਟੱਡੀ ਕਹਿੰਦੇ ਆ, ਅਸੀਂ ਬੱਬਲ ਸਟੱਡੀ ਕੀਤੀ, ਜਿਸ 'ਚ ਸਾਨੂੰ ਲੱਗਿਆ ਵੀ ਇਹ ਹੋ ਸਕਦਾ ਹੈ ਛੇਦ ਜਿਹੜਾ ਕੋਈ ਕਮਿਊਨੀਕੇਸ਼ਨ ਹੋਵੇ, ਤਾਂ ਉਸ ਨੂੰ ਕਨਫਰਮ ਕਰਨ ਵਾਸਤੇ ਅਸੀਂ ਬੱਚੇ ਦੀ ਕਾਰਡੀਅਕ ਸੀਟੀ ਕੀਤੀ। ਤਾਂ ਕਾਰਡੀਅਕ ਸੀਟੀ ਦੇ ਵਿੱਚ ਕਿਉਂਕਿ ਉਹ ਥ੍ਰੀ ਡਾਇਮੈਂਸ਼ਨਲ ਹੁੰਦੀ ਹੈ, ਚਾਰੇ ਪਾਸਿਓਂ ਦੇਖਦੀ ਹੈ, ਤਾਂ ਉਸਨੇ ਇਹ ਕਲੈਰੀਫਾਈ ਕਰਤਾ ਕਿ yes, there is a communication, ਇੱਕ ਕਮਿਊਨੀਕੇਸ਼ਨ ਹੈ ਪਲਮਨਰੀ ਆਰਟਰੀ ਤੇ ਲੈਫਟ ਐਟਰੀਅਮ ਦੇ ਵਿਚਾਲੇ, ਜਿਸ ਕਰਕੇ ਇਹ ਬੱਚਾ ਨੀਲਾ ਪੈ ਰਿਹਾ ਹੈ।
ਕਿੱਡੀ ਵੱਡੀ ਉਪਲਬਧੀ ਮੰਨਦੇ ਜੀ ਇਹ ਇੱਕ ਅ, ਖਾਸ ਅਸੀਂ ਕਹਾਂਗੇ ਕਿ ਇਹ ਬਿਮਾਰੀ ਦਾ ਇਲਾਜ ਤੁਸੀਂ ਕੀਤਾ?
ਦੇਖੋ ਜੀ, ਇੱਥੇ ਥੋੜ੍ਹਾ ਜਿਹਾ ਮੈਂ ਤਾਂ ਇਹੀ ਕਹੂੰਗਾ ਵੀ ਇਹਨੂੰ ਸਭ ਤੋਂ ਪਹਿਲਾਂ ਤਾਂ ਇੱਕ ਡਾਇਗਨੋਸ ਕਰਨਾ ਹੀ ਬਹੁਤ ਵੱਡੀ ਤੇ ਮੁਸ਼ਕਲ ਦੀ ਗੱਲ ਸੀ, ਕਿਉਂਕਿ ਇਸ ਤਰ੍ਹਾਂ ਜਦੋਂ ਸਾਨੂੰ ਸਭ ਕੁਛ ਨੋਰਮਲ ਲੱਗੇ ਜਾਂ ਕੋਈ ਇੱਦਾਂ ਦੀ ਚੀਜ਼ ਜਿਹੜਾ ਤੁਸੀਂ ਕਦੇ ਜਿਸ ਬਾਰੇ ਸਿਰਫ ਪੜ੍ਹਿਆ ਹੋਵੇ ਕਿਤਾਬਾਂ ਦੇ ਵਿੱਚ ਪਰ ਕਦੇ ਦੇਖਿਆ ਨਾ ਹੋਵੇ, ਤਾਂ ਉਸ ਨੂੰ ਡਾਇਗਨੋਸ ਕਰਨਾ ਵੀ ਬਹੁਤ ਔਖਾ ਹੈ। ਫਿਰ ਉਸ ਤੋਂ ਬਾਅਦ ਉਸ ਨੂੰ ਇੱਕ ਪਰਕੂਟੇਨੀਅਸ ਵਿਧੀ ਦੇ ਨਾਲ ਐਗਜ਼ੀਕਿਊਟ ਕਰਨਾ, ਮੈਨੂੰ ਲੱਗਦਾ ਹੈ ਇਹ ਪਰਮਾਤਮਾ ਦਾ ਬਹੁਤ ਵੱਡਾ ਸਹਿਯੋਗ ਰਿਹਾ। ਗੁਰੂ ਸਾਹਿਬ ਕਹਿੰਦੇ ਆ ਵੀ ਦੇਖੋ, ਜਿਸ ਕਾ ਕਾਰਜ ਤਿਨੇ ਕੀਆ ਮਾਨਸ ਕਿਆ ਵਿਚਾਰਾ ਰਾਮ। ਇਹ ਪੂਰੀ ਟੀਮ ਦੇ ਸਹਿਯੋਗ ਰਿਹਾ, ਪਰਮਾਤਮਾ ਦਾ ਹੱਥ ਰਿਹਾ ਕਿ ਅਸੀਂ ਇਹ 'ਚ ਐਨਸਥੀਸੀਆ ਟੀਮ ਦਾ ਬਹੁਤ ਵੱਡਾ ਯੋਗਦਾਨ ਰਿਹਾ, ਸਾਡੀ ਪੀਡੀਆਟ੍ਰਿਕਸ ਡਿਪਾਰਟਮੈਂਟ ਦਾ ਬਹੁਤ ਵੱਡਾ ਯੋਗਦਾਨ ਰਿਹਾ ਅਤੇ ਕਾਰਡੀਓਲੋਜੀ ਦੀ ਟੀਮ ਦੁਆਰਾ ਇੱਕ ਸਭ ਦੀ ਇੱਕ ਬਹੁਤ ਵੱਡੀ ਗੁਰੂ ਨਾਨਕ ਦੇਵ ਹਸਪਤਾਲ ਦੀ ਬਹੁਤ ਵੱਡੀ ਉਪਲਬਧੀ ਹੈ ਕਿ ਅਸੀਂ ਇਸ ਕੇਸ ਨੂੰ ਕਰ ਪਾਏ।
ਇਹ ਰੇਅਰ ਪੇਸ਼ੈਂਟ ਕਿੰਨੇ ਪੇਸ਼ੈਂਟ?
ਬੱਚੀ ਦੀ ਸਰ ਉਮਰ ਕਿੰਨੀ ਹੈ ਤੇ ਹੁਣ ਬੱਚੀ ਪੂਰੀ ਸਵਸਥ ਹੈਗੀ ਆ?
ਜੀ, ਬੱਚੇ ਦੀ ਉਮਰ ਜੀ ਤੇਰਾਂ ਸਾਲ ਹੈ। ਬੱਚਾ ਨੂੰ ਹੁਣੇ ਤੁਸੀਂ ਤੁਹਾਨੂੰ ਤੁਹਾਨੂੰ ਮਿਲਾਉਂਦੇ ਹਾਂ। ਬੱਚੀ ਦੀ ਜੋ ਆਪਰੇਸ਼ਨ ਤੋਂ ਪਹਿਲਾਂ ਉਹਦੀ ਆਕਸੀਜਨ ਦੀ ਸੈਚੂਰੇਸ਼ਨ ਸੱਤਰ ਪ੍ਰਤੀਸ਼ਤ ਚੱਲਦੀ ਸੀ। ਕੋਵਿਡ ਦੇ ਦਿਨਾਂ 'ਚ ਤੁਸੀਂ ਸੈਚੂਰੇਸ਼ਨ ਸ਼ਬਦ ਬਾਰੇ ਬਹੁਤ ਸੁਣਿਆ ਹੋਣਾ ਵੀ ਜਦੋਂ ਅਸੀਂ ਆਕਸੀਜਨ ਚੈੱਕ ਕਰਦੇ ਹਾਂ, ਉਹਦੀ ਮਾਤਰਾ ਸਿਰਫ ਸੱਠ ਚੱਲ ਰਹੀ ਸੀ। ਤਾਂ ਜਿਹਦੀ ਅੱਸੀ ਤੋਂ ਵੀ ਘੱਟ ਹੋ ਜਾਂਦੀ ਆ, ਉਹਨੂੰ ਵੀ ਦੇਖੋ ਕਿੰਨੀ ਸਾਹ 'ਚ ਪ੍ਰੋਬਲਮ ਆਉਣ ਲੱਗ ਪੈਂਦੀ ਹੈ।
ਬਚਣ ਦੀ ਉਮੀਦ ਕਿੰਨੀ ਕੁ ਹੁੰਦੀ ਹੈ ਇਸ ਤਰ੍ਹਾਂ ਦੇ ਪੇਸ਼ੈਂਟ?
ਇਸ ਦਾ ਪੇਸ਼ੈਂਟ ਜੀ ਅਗਰ ਨਾ ਇਲਾਜ ਕੀਤਾ ਜਾਵੇ ਤਾਂ ਚੌਥੇ ਦਹਾਕੇ ਦੇ ਵਿੱਚ ਮੌਤ ਹੋ ਜਾਂਦੀ ਹੈ।
ਸਰ, ਕਿੰਨੇ ਕਿੰਨੇ ਦੇਰ ਦਾ ਟ੍ਰੀਟਮੈਂਟ ਸੀ, ਆਪਰੇਸ਼ਨ ਕਿੰਨੇ ਟਾਈਮ ਦਾ?
ਆਪਰੇਸ਼ਨ ਲਗਭਗ ਪੌਣੇ ਦੋ ਘੰਟੇ ਚੱਲਿਆ, ਪੌਣੇ ਦੋ ਘੰਟੇ।
ਕੀ ਕਹਿਣਾ ਚਾਹੋਗੇ ਜੀ, ਬੱਚੀ ਦਾ ਇਲਾਜ ਹੋਇਆ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਹੋਇਆ ਇਲਾਜ ਇੱਥੇ।
ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਬੁੱਢੇ ਥੇ ਤੋਂ ਆਏ ਜੋ।
ਨਾਨਕ ਦੇਵ ਹਸਪਤਾਲ ਦੀਆਂ ਖਾਮੀਆਂ ਤੇ ਅਸੀਂ ਬੜੀਆਂ ਨੋਟ ਕਰਦੇ ਹਾਂ।
ਇਹ ਤੁਹਾਨੂੰ ਕਿਵੇਂ ਪਤਾ ਲੱਗਾ ਬਿਮਾਰੀ ਦਾ, ਕੀ ਕਿਹੜੀ ਪ੍ਰੋਬਲਮ ਆਉਂਦੀ ਸੀ ਪਹਿਲਾਂ?
ਅੱਜ ਇੱਕ ਐਸੀ ਉਪਲਬਧੀ ਹੈ ਜਿਹੜੀ ਸੁਣਨ ਤੋਂ ਬਾਅਦ ਮਾਣ
ਹਾਂਜੀ, ਇੱਥੋਂ ਪਤਾ ਲੱਗਾ ਜੋ ਡਾਕਟਰ ਕੋਲ ਆਣ ਕੇ। ਹਾਂਜੀ।
ਦਿੱਕਤ ਕੀ ਆਉਂਦੀ ਸੀ ਲੜਕੀ ਨੂੰ?
ਹੋਏਗਾ ਕਿ ਅਸੀਂ ਅੰਮ੍ਰਿਤਸਰ ਦੇ ਵਾਸੀ ਹਾਂ, ਅਸੀਂ ਅੰਮ੍ਰਿਤਸਰ ਉਸ ਇਲਾਕੇ 'ਚ ਰਹਿੰਦੇ ਹਾਂ ਜਿੱਥੇ ਗੁਰੂ ਨਾਨਕ ਦੇਵ ਹਸਪਤਾਲ ਹੈਗਾ।
ਦਿੱਕਤ ਇਹੀ ਸਾਹ ਚੜ੍ਹਦਾ ਸੀ, ਲੱਤਾਂ ਪੀੜ ਹੁੰਦੀਆਂ ਸੀ, ਸਿਰ ਬੜਾ ਦਰਦ ਕਰਦਾ ਸੀ।
ਤੇ ਕਿੰਨੇ ਪੈਸੇ ਤੁਹਾਡੇ ਲੱਗੇ ਇਲਾਜ ਤੇ?
ਇੱਕ ਐਸੇ ਪੇਸ਼ੈਂਟ ਦਾ ਇਲਾਜ ਕੀਤਾ ਗਿਆ
ਸਾਡਾ ਕੋਈ ਪੈਸਾ ਨਹੀਂ ਲੱਗਾ।
ਕੋਈ ਪੈਸਾ ਨਹੀਂ ਲੱਗਾ।
ਹਾਂਜੀ।
ਜਿਹੜਾ ਕਹਿ ਸਕਦੇ ਕਿ ਇੱਕ ਐਸੀ ਬਿਮਾਰੀ ਹੈ ਜਿਹੜੀ ਕਿ ਵਰਲਡ ਦੇ ਵਿੱਚ
ਤੇ ਹੋਰ ਕਿਸੇ ਹਸਪੀਟਲ ਵੀ ਗਏ ਸੀ?
ਹਾਂਜੀ, ਇੱਥੇ ਬੀਬੀ ਨਾਨਕੀ ਗਏ ਸੀ।
ਸ਼ਾਇਦ ਹੀ ਬਹੁਤ ਘੱਟ ਲੋਕਾਂ ਨੂੰ ਹੁੰਦੀ ਹੈ। ਡਾਕਟਰ
ਹੂੰ।
ਉੱਥੋਂ ਮੁੜ ਕੇ ਇਹਨਾਂ ਨੇ ਉੱਥੇ ਇੱਥੇ ਘੱਲਿਆ।
ਕਿਵੇਂ ਧੰਨਵਾਦ ਕਰਦੇ ਹੋ ਡਾਕਟਰ ਸਾਹਿਬ ਦਾ?
ਬਹੁਤ ਵਧੀਆ ਜੀ, ਸਾਡੇ ਵਾਸਤੇ ਬਹੁਤ ਵਧੀਆ ਰੱਬ।
ਕਿੰਨੇ ਭੈਣ ਭਰਾ ਵਾ ਬੱਚੇ ਨੂੰ?
ਦੋ ਭਰਾ ਵਾ ਤੇ ਇਹ ਦੋ ਭੈਣਾਂ ਹੋਰ ਆ।
ਕਿੰਨੇ
ਬੱਚੀ ਦੀ ਉਮਰ ਕਿੰਨੀ ਹੈ ਜੀ?
ਪੰਜ, ਤੇਰਾਂ ਸਾਲਾਂ ਦੀ।
ਪਹਿਲੇ ਤੁਸੀਂ ਪਹਿਲੇ ਤੁਸੀਂ ਸਿਵਲ ਹਸਪੀਟਲ ਵਿੱਚ ਗਏ ਸੀ ਤੇ ਉਹਨਾਂ ਨੇ ਇੱਥੇ ਗੁਰੂ ਨਾਨਕ ਹਸਪੀਟਲ ਰੈਫਰ ਕੀਤਾ ਸੀ?
ਹਾਂਜੀ ਹਾਂਜੀ। ਉਹਨਾਂ ਨੇ ਹਾਂਜੀ, ਇੱਥੇ ਘੱਲਿਆ ਸੀ।
ਠੀਕ ਆ।